ਪਿੰਡ ਮੁੱਧ ਵਿਖੇ ਅੰਨ੍ਹੇ ਕਤਲ ਦੀ ਗੁੱਥੀ ਸੁਲਝਾ ਕੇ ਮ੍ਰਿਤਕ ਦੀ ਪਤਨੀ ਨੀਰੂ ਅਤੇ ਉਸ ਦੇ ਪ੍ਰੇਮੀ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਗ੍ਰਿਫਤਾਰ ਕਰਕੇ ਅਤੇ ਕਤਲ ਵਿੱਚ ਵਰਤਿਆ ਹੋਇਆ ਹਥਿਆਰ, ਮ੍ਰਿਤਕ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਪਾਲ ਸਿੰਘ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰ ਜੀ ਨੇ ਦੱਸਿਆ ਕਿ ਵੀਹ ਦਸੰਬਰ ਨੂੰ ਪਿੰਡ ਮੁੱਦਾ ਦੇ ਨਜ਼ਦੀਕ ਆਲੂਆਂ ਦੇ ਖੇਤਾਂ ਵਿੱਚ ਮੁਕੇਸ਼ ਕੁਮਾਰ ਪੁੱਤਰ ਸਤਪਾਲ ਵਾਸੀ ਤਿਲਕ ਨਗਰ ਜਲੰਧਰ, ਥਾਣਾ ਭਾਰਗੋ ਕੈਂਪ ਜਲੰਧਰ ਦੀ ਲਾਸ਼ ਮਿਲੀ ਸੀ, ਜਿਸ ਸੰਬੰਧੀ ਮੁਕੇਸ਼ ਕੁਮਾਰ ਦੇ ਪਿਤਾ ਸਤਪਾਲ ਦੇ ਬਿਆਨਾਂ ਪਰ ਨਾਮਾਲੂਮ ਵਿਅਕਤੀਆਂ ਖਿਲਾਫ ਕਤਲ ਦੀਆਂ ਧਾਰਾਵਾਂ ਤਹਿਤ ਵੀਹ ਦਸੰਬਰ ਥਾਣਾ ਸਦਰ ਨਕੋਦਰ ਦਰਜ ਕੀਤਾ ਗਿਆ ਸੀ। ਇਸ ਤੇ ਸਰਦਾਰ ਸੁਖਪਾਲ ਸਿੰਘ ਡੀਐਸਪੀ ਸਬ ਡਿਵੀਜ਼ਨ ਨਕੋਦਰ ਦੀ ਅਗਵਾਈ ਹੇਠ ਸਬ ਇੰਸਪੈਕਟਰ ਬਲਜਿੰਦਰ ਸਿੰਘ ਮੁੱਖ ਅਫਸਰ ਥਾਣਾ ਸਦਰ ਨਕੋਦਰ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਸੀ। ਟੀਮ ਵੱਲੋਂ ਸਖਤ ਮਿਹਨਤ ਅਤੇ ਟੈਕਨੀਕਲ ਤਰੀਕੇ ਅਤੇ ਖੁਫੀਆ ਸੋਰਸਾਂ ਦੀ ਮਦਦ ਨਾਲ ਦੋਸ਼ੀਆਂ ਨੂੰ ਕੁਝ ਦਿਨਾਂ ਦੇ ਅੰਦਰ ਅੰਦਰ ਹੀ ਟਰੇਸ ਕਰਕੇ ਮ੍ਰਿਤਕ ਮੁਕੇਸ਼ ਕੁਮਾਰ ਦੀ ਪਤਨੀ ਨੀਰੂ ਬਾਲਾ ਅਤੇ ਉਹਦੇ ਪ੍ਰੇਮੀ ਹਰਪ੍ਰੀਤ ਸਿੰਘ ਪੁੱਤਰ ਸੋਮਨਾਥ ਵਾਸੀ ਈਦਗਾਹ ਮੁਹੱਲਾ ਗੜਾ ਜਲੰਧਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਥੇ ਇਹ ਦੱਸਣਯੋਗ ਹੈ ਕਿ ਦੋਸ਼ਣ ਨੀਰੂ ਬਾਲਾ ਮ੍ਰਿਤਕ ਮੁਕੇਸ਼ ਕੁਮਾਰ ਦੀ ਪਤਨੀ ਹੈ ਅਤੇ ਨੀਰੂ ਬਾਲਾ ਅਤੇ ਉਸ ਦਾ ਪ੍ਰੇਮੀ ਹਰਪ੍ਰੀਤ ਸਿੰਘ ਇਕੱਠੇ ਹੀ ਡੀ ਮਾਰਟ ਸਟੋਰ ਜਲੰਧਰ ਵਿੱਚ ਨੌਕਰੀ ਕਰਦੇ ਸੀ, ਜਿਸ ਕਰਕੇ ਨੀਰੂ ਦੇ ਦੋਸ਼ੀ ਹਰਪ੍ਰੀਤ ਨਾਲ ਨਾਜਾਇਜ਼ ਸੰਬੰਧ ਹੋ ਗਏ, ਜੋ ਨੀਰੂ ਬਾਲਾ ਆਪਣੇ ਪਤੀ ਨੂੰ ਮਰਵਾ ਕੇ ਦੋਸ਼ੀ ਹਰਪ੍ਰੀਤ ਸਿੰਘ ਨਾਲ ਸ਼ਾਦੀ ਕਰਨਾ ਚਾਹੁੰਦੀ ਸੀ, ਜਿਸ ਕਰਕੇ ਦੋਸ਼ਣ ਨੀਰੂ ਬਾਲਾ ਨੇ ਆਪਣੇ ਪ੍ਰੇਮੀ ਹਰਪ੍ਰੀਤ ਸਿੰਘ ਪਾਸੋਂ ਆਪਣੇ ਪਤੀ ਮੁਕੇਸ਼ ਕੁਮਾਰ ਦਾ ਕਤਲ ਕਰਵਾਇਆ ਸੀ। ਨਕੋਦਰ ਤੋਂ ਸੁਖਵਿੰਦਰ ਸੋਹਲ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਬੀਤੀ ਵੀਹ ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬੋਡੀ ਬੁੱਧਾ ਪਿੰਡ ਦੇ ਕੋਲ ਇੱਕ ਡੈੱਡ ਬੋਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ, ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਹੋਇਆ ਹੈ। ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਇੱਕ ਮੁਕੇਸ਼ ਕੁਮਾਰ ਸਨ of Satpal Singh Jalandhar ਦੀ ਸੀਗੀ। ਤੇ ਜਦੋਂ ਹੋਰ ਡੂੰਘਾਈ 'ਚ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ, ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ, ਅਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀ ਮਾਰਟ ਹੈ ਜਲੰਧਰ ਦੇ ਵਿੱਚ ਅਹ, ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ ਵਿੱਚ ਰਿਲੇਸ਼ਨ ਡਿਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ। ਸੋ ਇਹ ਜਿਹੜਾ ਮਰਨ ਵਾਲਾ ਸੀਗਾ, ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ, ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਡਾਈਵੋਰਸ ਮੈਨੂੰ ਨਹੀਂ ਰਹੇਗਾ। ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਵੀ ਇਹਨੂੰ ਜਿਹੜਾ ਇਹਦਾ ਕੰਡਾ ਕੱਢ ਦਿੱਤਾ ਜਾਵੇ। ਇਸੇ ਤਹਿਤ ਉੱਨੀ ਤਰੀਕ ਨੂੰ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਅਹ, ਜਿਹੜਾ ਹੈ ਮਰਨ ਵਾਲੇ ਨੂੰ ਹਰਪ੍ਰੀਤ ਹੈਪੀ ਨੇ ਆਪਣੇ ਕੋਲ ਬੁਲਾਇਆ। ਇਹ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ਰੂਬ ਪੀਤੀ ਅਤੇ ਉਸੇ ਦੌਰਾਨ ਹੀ ਇਹ ਦੋਨੇ ਜਿਹੜੇ ਹੈ ਆਪਣਾ।
ਆਪਣੇ ਜਿਹੜੇ ਹੈ ਅਹ ਨਕੋਦਰ ਸਾਈਡ ਨੂੰ ਕੰਗ ਸਾਬੂ ਦੇ ਲਾਗੇ, ਜਿਹੜਾ ਬੱਧਾ ਪਿੰਡ ਦੇ ਲਾਗੇ, ਉੱਥੇ ਆ ਗਏ। ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਇੱਥੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜਾ ਸੱਟਾਂ ਲਾ ਕੇ ਉਹ ਜਿਹੜਾ ਮਾਰਤਾ। ਔਰ ਉਸ ਤੋਂ ਬਾਅਦ ਇਹਨੇ ਅਹ, ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਅਹ, ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ।
ਸਰ, ਹਮਲਾ ਕਾਹਦੇ ਨਾਲ ਕੀਤਾ ਗਿਆ?
ਇੱਕ ਦਾਤਰ ਸੀਗਾ ਜੀ। ਇਹਨੇ ਕੋਈ ਪੰਦਰਾਂ ਕੁ ਦਿਨ ਪਹਿਲੇ ਇੱਕ ਦਾਤਰ ਲਿਆ ਸੀਗਾ ਸਪੈਸ਼ਲੀ ਇਸੇ ਵਾਸਤੇ। ਉਸ ਦਾਤਰ ਦੇ ਨਾਲ ਇਹਨੇ ਹਮਲਾ ਕਰ ਦਿੱਤਾ। ਉਹ ਦਾਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ, ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ, ਆਪਣਾ ਮੋਟਰਸਾਈਕਲ ਜਲੰਧਰ ਖੜਾ ਕਰਿਆ ਸੀਗਾ ਜਿਹੜਾ ਅਕਿਊਜ਼ਡ ਹੈਗਾ ਹਰਪ੍ਰੀਤ ਹੈਪੀ, ਤੇ ਇਹ ਦੋਨੇ ਜਣੇ ਆ ਆਪਣੇ ਅਹ, ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ। ਉਹ ਮੋਟਰਸਾਈਕਲ ਤੇ ਉਹਦੇ ਜਿਹੜਾ ਉਹ- ਉਹਦਾ ਪਰਸ, ਜਿਹਦੇ ਵਿੱਚ ਉਹਦਾ ਆਧਾਰ ਕਾਰਡ, ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਸੀਗਾ, ਡਰਾਈਵ ਲਾਇਸੈਂਸ ਸੀ, ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ। ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿਹਨੇ ਨਾ ਇਹਨੇ ਕਤਲ ਕੀਤਾ ਵਾ, ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਹੈ। ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ, ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ, ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ।
ਸਰ, ਇਹਨਾਂ ਦੇ ਕੋਈ ਬੱਚਾ ਵੀ ਆ ਕਿ ਨਹੀਂ?
ਜੀ ਹਾਂ, ਜਿਹੜੇ ਇਹ ਮਰਨ ਵਾਲਾ ਤੇ ਨੀ-
ਇਹਦੇ ਇੱਕ ਦਸ ਸਾਲ ਦਾ ਬੇਟਾ ਹੈ, ਇੱਕ ਛੇ ਸਾਲ ਦੀ ਬੇਟੀ ਵੀ ਹੈ।
ਦੂਜਾ ਮੈਰਿਡ ਹੈ ਜੀ ਜਿਹੜਾ ਬੱਚਾ?
ਨਹੀਂ, ਉਹ ਅਨਮੈਰਿਡ ਹੈ ਜੀ। ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ, ਜਿਹੜਾ ਦੂਸਰਾ ਅਕਿਊਜ਼ਡ ਹੈ, ਉਹ ਅਨਮੈਰਿਡ ਹੈ।
ਮਤਲਬ ਕਿ ਇਹਨਾਂ ਨੇ ਪ੍ਰੋਗਰਾਮ ਉਹਦੀ ਵਹੁਟੀ ਨਾਲ ਮਿਲ ਕੇ ਆਏ ਜਿਹੜੀ ਹੱਤਿਆ ਕੀਤੀ?
ਹਾਂ ਬਿਲਕੁਲ ਜੀ, ਕਿਉਂਕਿ ਉਸ ਤੋਂ ਬਾਅਦ ਇਹਨੇ ਅ, ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ ਅ, ਉੱਨੀ ਤਰੀਕ ਨੂੰ ਰਾਤ ਨੂੰ। ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰਾਮ ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈਡ ਕਰਤਾ ਵਾ, ਕੰਮ ਕਰਤਾ ਵਾ।
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ ਜੀ?
ਹਾਂਜੀ।
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ?
ਇਹ ਕੋਈ ਪਿਛਲੇ ਛੇ ਸੱਤ ਮਹੀਨੇ ਤੋਂ ਆਪਸ ਵਿੱਚ ਰਿਲੇਸ਼ਨ ਸੀਗੇ।
ਠੀਕ।